ਤੇ ਪਹਿਲੀ ਵਾਰੀ ਹੋਇਆ ਕਿ ਏਸ਼ੀਅਨ ਗੇਮਸ ਜਾਣ ਵਾਸਤੇ ਸਾਨੂੰ ਪਹਿਲਾਂ ਪ੍ਰੈਪਰੇਸ਼ਨ ਲਈ ਕੈਸ਼ ਅਵਾਰਡ ਦਿੱਤਾ ਗਿਆ ਸੀ, ਤੇ ਜਿੱਤਣ ਤੋਂ ਬਾਅਦ ਵੀ ਸਾਨੂੰ ਤੁਸੀਂ ਦੇ ਰਹੇ ਹੋ, ਤੇ ਓਲੰਪਿਕ ਵਾਸਤੇ ਤੁਸੀਂ ਸਾਨੂੰ ਪ੍ਰੈਪਰੇਸ਼ਨ ਵਾਸਤੇ ਪਹਿਲਾਂ ਹੀ ਕੈਸ਼ ਅਵਾਰਡ ਦੇ ਰਹੇ ਹੋ, ਤਾਂ ਉਹ ਸਾਡੇ ਵਾਸਤੇ ਬਹੁਤ ਜ਼ਰੂਰੀ ਹੈ। ਤੇ I think ਸਰਕਾਰ ਦੀ ਸਪੋਰਟ ਨਾਲ ਤੇ ਪੇਰੈਂਟਸ ਦੀ ਸਪੋਰਟ ਨਾਲ ਅਸੀਂ ਕਰ ਰਹੇ ਹਾਂ, ਤੇ ਅੱਗੇ ਵੀ ਅਸੀਂ ਜ਼ਰੂਰ ਆਈਂ ਕਰਦੇ ਰਵਾਂਗੇ।
ਤੇ ਇਹ ਪਹਿਲੀ ਵਾਰ ਹੋਇਆ ਵੀ ਸਾਨੂੰ ਤਿਆਰੀ ਲਈ ਅੱਠ ਅੱਠ ਲੱਖ ਰੁਪਈਆ ਦਿੱਤਾ ਗਿਆ। ਅ, ਪਿਛਲੀਆਂ ਸਰਕਾਰਾਂ ਵੀ ਅ, ਜਿਵੇਂ ਲੰਘੀਆਂ, ਸਾਨੂੰ ਤਿਆਰੀ ਲਈ ਪੈਸਾ ਨਹੀਂ ਮਿਲਦਾ ਸੀ। ਜਿਵੇਂ ਤੁਸੀਂ ਅਨਾਉਂਸ ਕੀਤਾ ਵੀ ਓਲੰਪਿਕਸ ਲਈ ਅ, ਪੰਦਰਾਂ ਲੱਖ ਰੁਪਈਆ ਤਿਆਰੀ ਲਈ ਦਿੱਤਾ ਜਾਊਗਾ, ਪਰ ਇਹ ਮੈਨੂੰ ਲੱਗਦਾ ਜਿਹੜੇ ਬੰਦੇ ਜੌਬ ਤੇ ਆ ਉਹਨਾਂ ਨੂੰ ਇਹ ਕੁਛ ਨਹੀਂ ਲੱਗਦਾ ਉਹਨਾਂ, ਪਰ ਜਿਹੜੇ ਗਰੀਬ ਬੱਚੇ ਨੇ, ਜਿਹੜੇ ਸ਼ੂ ਨਹੀਂ ਲੈ ਸਕਦੇ ਜਾਂ ਜੈਵਲਨ ਨਹੀਂ ਲੈ ਸਕਦੇ, ਉਹਨਾਂ ਵਾਸਤੇ ਇਹ ਬਹੁਤ ਵੱਡੀ ਰਕਮ ਆ। ਇਹ ਬਹੁਤ ਹੌਸਲਾ ਦਊਗੀ। ਅ, ਮੈਨੂੰ- ਮੈਂ ਆਸ ਕਰਦਾ ਵੀ ਅ, ਅਸੀਂ ਪੰਜਾਬ ਵਾਸਤੇ, ਇੰਡੀਆ ਵਾਸਤੇ ਮੈਡਲ ਜਿੱਤਾਂਗੇ। Thank you.
ਜਿਵੇਂ ਸਾਰੇ ਸਪੋਰਟਸ ਪਰਸਨ ਦੱਸ ਰਹੇ ਨੇ ਕਿ ਸਾਨੂੰ ਫਰਸਟ ਟਾਈਮ ਪ੍ਰੈਪਰੇਸ਼ਨ ਲਈ ਵੀ ਪੈਸੇ ਮਿਲੇ। ਅ, ਜਿਵੇਂ ਹੁਣ ਸਰ ਨੇ ਵੀ ਦੱਸਿਆ ਕਿ ਆਈ ਨੋ ਕਿਸੇ ਲਈ ਇਹ ਅਮਾਉਂਟ ਮੇ ਬੀ ਛੋਟੀ ਹੋਵੇ, ਪਰ ਸਾਡੇ ਲਈ ਬਹੁਤ ਵੱਡੀ ਹੈ, ਕਿਉਂਕਿ ਕਿਸੇ ਇੱਕ ਪਲੇਅਰ ਨੂੰ you know ਜਦੋਂ ਸਟਾਰਟ ਕੀਤਾ ਸੀ ਖੇਲਣਾ, ਉਦੋਂ ਸਾਰੇ ਇਹੀ ਕਹਿੰਦੇ ਸੀ ਕਿ ਸਪੋਰਟਸ ਕਿਉਂ ਕਰ ਰਹੇ ਹੋ, ਕੋਈ ਹੋਰ ਫੀਲਡ ਵਿੱਚ ਜਾਓ ਜਿੱਥੇ ਤੁਸੀਂ ਆਪਣੀ ਫੈਮਿਲੀ ਦੀ ਵੀ ਕੇਅਰ ਕਰ ਸਕੋ। ਪਰ ਹੁਣ ਜਿਹੜੀ ਗਵਰਨਮੈਂਟ ਇੰਨਾ ਸਾਨੂੰ ਸਪੋਰਟ ਕਰ ਰਹੀ ਹੈ, ਆਮ ਸ਼ੋਰ ਕਿ ਬਾਕੀ ਦੇ ਬੱਚਿਆਂ ਨੂੰ ਵੀ ਹੁਣ ਪੇਰੈਂਟਸ ਔਰ ਉਹਨਾਂ ਦੇ ਆਂਢੀ ਗੁਆਂਢੀ ਇਹ ਕਹਿਣਗੇ ਕਿ ਤੁਸੀਂ ਸਪੋਰਟਸ ਕਰੋ, ਕਿਉਂਕਿ ਇਦਾਂ ਦੀ ਸਰਕਾਰ ਆਈ ਹੈ ਜਿਹੜੀ ਸਾਰੇ ਸਪੋਰਟਸ ਪਰਸਨ ਨੂੰ ਇੰਨਾ ਸਪੋਰਟ ਕਰ ਰਹੀ ਹੈ। Thank you so much.
ਮੈਂ ਪੰਜਾਬ ਸਰਕਾਰ ਅਤੇ ਸੀਐਮ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ, ਜਿਨ੍ਹਾਂ ਨੇ ਜਿਨ੍ਹਾਂ ਦੁਆਰਾ ਬਣਾਈ ਗਈ ਨਵੀਂ ਖੇਡ ਨੀਤੀ ਅਧੀਨ ਅੱਠ ਅੱਠ ਲੱਖ ਰੁਪਏ ਐਡਵਾਂਸ ਵਿੱਚ ਖਿਡਾਰੀਆਂ ਨੂੰ ਤਿਆਰੀ ਕਰਨ ਲਈ ਦਿੱਤੇ ਤੇ ਖਿਡਾਰੀਆਂ ਨੇ ਵੀ ਵੱਧ ਚੜ੍ਹ ਕੇ ਤਿਆਰੀ ਕੀਤੀ ਹੈ ਤੇ ਬਹੁਤ ਮਦਦ ਮਿਲੀ ਉਹਨਾਂ ਨੂੰ ਖਿਡਾਰੀਆਂ ਨੂੰ ਤਿਆਰੀ ਕਰਨ ਵਿੱਚ, ਤੇ ਜਿਸ ਨਾਲ ਪੰਜਾਬ ਪੰਜਾਬ ਵਿੱਚ ਪੰਜਾਬ ਦੀ ਝੋਲੀ ਵਿੱਚ ਇੱਕ ਰਿਕਾਰਡ ਤੋੜ ਮੈਡਲ ਪਾਏ।
ਸੋ ਤੁਸੀਂ ਤਰੱਕੀਆਂ ਕਰੋ, ਵਿੱਦਿਆ ਦਾ ਚਾਨਣ ਫੈਲੇ, ਮੈਡਲਾਂ ਦਾ ਚਾਨਣ ਫੈਲੇ, ਮੀਂਹ ਵਰਨ ਮੈਡਲਾਂ ਦੇ, ਤੇ ਇਦੋਂ ਅਸੀਂ ਤੁਹਾਡੇ ਤੇ ਪੈਸਿਆਂ ਦੇ ਮੀਂਹ ਵਰਾਉਂਦੇ ਰਵਾਂਗੇ। ਇਸ ਪੱਖੋਂ ਤੁਸੀਂ ਬਿਲਕੁਲ ਬੇਫਿਕਰ ਹੋ ਜਿਓ। ਮੈਂ ਨਹੀਂ ਕਹਿੰਦਾ ਕਦੇ ਖਜ਼ਾਨਾ ਖਾਲੀ ਹੈ। ਪਹਿਲਾਂ ਵਾਲੇ ਪਹਿਲਾਂ ਵਾਲੇ ਕਹਿੰਦੇ ਹੀ ਰਹੇ ਨੇ ਖਜ਼ਾਨਾ ਖਾਲੀ ਹੈ, ਖਜ਼ਾਨਾ ਖਾਲੀ ਹੈ। ਮੈਂ ਕਿਹਾ ਉਹ ਜਿਹੜਾ ਖਾਲੀ ਹੈ ਉਹਨੂੰ ਖਜ਼ਾਨਾ ਕਿਉਂ ਕਹਿੰਦੇ? ਪੀਪਾ ਕਹੋ ਉਹਨੂੰ, ਪੀਪਾ, ਹਨਾ। ਖਾਲੀ ਥੋੜੀ ਹੁੰਦਾ ਖਜ਼ਾਨਾ। ਖਜ਼ਾਨੇ ਦਾ ਮਤਲਬ ਹੁੰਦਾ ਕੁਝ ਹੁੰਦਾ ਹੁੰਦਾ ਉਹ ਚ। ਸੋ ਮੈਂ ਤੁਹਾਨੂੰ ਇਹ ਕਹਿਣਾ ਚਾਹੂੰਗਾ ਕਿ ਆਉਣ ਵਾਲੇ ਦਿਨਾਂ 'ਚ ਇਹ ਵੀਹ ਜਿਹੜੇ ਨੇ ਇਹਨਾਂ ਨੂੰ ਚਾਲੀ ਕਰੀਏ, ਫਿਰ ਚਾਲੀ ਤੋਂ ਅੱਸੀ ਕਰੀਏ, ਤੇ ਆਹ ਜਿਹੜੇ ਐਡੀਟੋਰੀਅਮ ਨੇ ਜੇ ਉਦੋਂ ਵੀ ਵੱਡਾ ਕਰੀਏ, ਉਹ ਵੀ ਛੋਟਾ ਪੈ ਜੇ। यही मेरी दुआ है। और लोगों को अक्सर कहते सुना है, जिंदा रहे तो फिर मिलेंगे। इस दिल ने कहा है, मिलते रहे तो जिंदा रहेंगे। ਬਹੁਤ ਬਹੁਤ ਵਧਾਈਆਂ, ਬਹੁਤ ਬਹੁਤ ਮੁਬਾਰਕਾਂ, ਜਿਉਂਦੇ ਵਸਦੇ ਰਹੋ।
Subscribe to One India channel and never miss an update.